ਮੁੱਲਾਂਪੁਰ ਦਾਖਾਂ ਦੇ ਵਿੱਚ ਚੱਲੀਆਂ ਤਾੜ-ਤਾੜ ਗੋਲੀਆਂ, ਚਾਰੇ ਪਾਸੇ ਫੈਲੀ ਦਹਿਸ਼ਤ, ਲੋਕਾਂ ਦੇ ਵਿੱਚ ਮੱਚੀ ਭਗਦੜ, ਸਾਰੀਆਂ ਤਸਵੀਰਾਂ ਕੈਮਰੇ ਦੇ ਵਿੱਚ ਹੋਈਆਂ ਕੈਦ। ਸਭ ਤੋਂ ਪਹਿਲਾਂ ਨਜ਼ਰ ਤਸਵੀਰਾਂ ਤੇ ਮਾਰਦੇ ਹਾਂ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ। ਲੁਧਿਆਣਾ ਜ਼ਿਲ੍ਹੇ ਦੇ ਮੁੱਲਾਂਪੁਰ ਨੇੜੇ ਬੱਦੋਵਾਲ ਇਲਾਕੇ ਦੇ ਵਿੱਚ ਦਿਨ ਦਿਹਾੜੇ ਗੋਲੀਬਾਰੀ ਹੋਈ। ਮੋਟਰਸਾਈਕਲ ਤੇ ਸਵਾਰ ਦੋ ਅਪਰਾਧੀਆਂ ਨੇ ਰਾਇਲ ਲਿਮੋਜ਼ਿਨ ਸ਼ੋਰੂਮ ਦੇ ਬਾਹਰ ਗੋਲੀਬਾਰੀ ਕੀਤੀ। ਕੁਝ ਗੋਲੀਆਂ ਸ਼ੋਰੂਮ ਦੇ ਬਾਹਰ ਖੜੀਆਂ ਮਰਸੀਡੀਜ਼ ਅਤੇ ਰੇਂਜ ਰੋਵਰ ਕਾਰਾਂ ਦੇ ਅਗਲੇ ਵਿੰਡਸ਼ੀਲਡਾਂ ਤੇ ਵੀ ਲੱਗੀਆਂ, ਜਿਸ ਕਾਰਨ ਨੁਕਸਾਨ ਹੋਇਆ। ਗੋਲੀਬਾਰੀ ਤੋਂ ਬਾਅਦ ਅਪਰਾਧੀ ਮੌਕੇ ਤੋਂ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਸਾਰ ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਵੀ ਪਹੁੰਚੇ। ਉੱਥੇ ਸਥਾਨਕ ਵਾਸੀਆਂ ਨੇ ਵੀ ਇਸ ਘਟਨਾ ਦੇ ਉੱਤੇ ਆਪਣਾ ਬਿਆਨ ਦਿੱਤਾ ਹੈ।
ਸਰ, ਅੱਜ ਰਾਇਲ ਐਲੀਮੈਂਟ ਦੇ ਐਲਐਫ ਰੋਡ ਤੇ ਗੋਲੀਆਂ ਚੱਲੀਆਂ ਜੀ, ਕੀ ਕਹਿਣਾ ਮੌਕਾ ਮਿਲਿਆ?
ਇਹ ਜੀ ਅੱਜ ਸਾਨੂੰ ਕਰੀਬ 10:30 ਵਜੇ ਇਨਫੋਰਮੇਸ਼ਨ ਮਿਲੀ ਸੀਗੀ ਕੰਟਰੋਲ ਰੂਮ ਦੇ ਰਾਹੀਂ ਕਿ ਇੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਵਾ। ਸੋ ਇੱਥੇ ਜਦੋਂ ਮੌਕੇ 'ਤੇ ਆ ਕੇ ਇਨੀਸ਼ੀਅਲੀ ਦੇਖਿਆ ਵਾ, ਇਹ ਰਾਇਲ ਲਿਮੋਜ਼ ਨਾਮ ਤੇ ਇਹਨਾਂ ਕੋਲ ਲਗਜ਼ਰੀ ਕਾਰਾਂ ਨੇ ਜੋ ਵਿਆਹ ਸ਼ਾਦੀ ਦੇ ਵਿੱਚ ਲੋਕਾਂ ਨੂੰ ਸਪਲਾਈ ਕਰਦੇ ਨੇ। ਇੱਥੇ ਮੁੱਢਲੇ ਤੌਰ ਤੇ ਪਤਾ ਲੱਗਾ ਕਿ ਖੁਦ ਮਾਲਕ ਤਾਂ ਇੱਥੇ ਮੌਜੂਦ ਨਹੀਂ ਸੀ, ਇਹਨਾਂ ਦੇ ਜੋ ਇੱਥੇ ਕਾਮੇ ਨੇ ਉਹ ਇੱਥੇ ਮੌਜੂਦ ਸਨ। ਤਾਂ ਇਹਨਾਂ ਨੂੰ ਕਰੀਬ 10:30 ਵਜੇ ਫਾਇਰਿੰਗ ਦੀ ਆਵਾਜ਼ ਆਈ ਸੀ। ਸੋ ਹੁਣ ਵੱਖ-ਵੱਖ ਪਹਿਲੂਆਂ ਤੋਂ ਹਜੇ ਤੱਕ ਇੰਨੀ ਇਨਫੋਰਮੇਸ਼ਨ ਇਕੱਠੀ ਹੋਈ ਹੈ ਕਿ ਇਹ ਦੋ ਨਕਾਬਪੋਸ਼ ਸ਼ਖਸ ਮੋਟਰਸਾਈਕਲ ਦੇ ਇੱਥੇ ਆਏ ਨੇ, ਜਿਨ੍ਹਾਂ ਵੱਲੋਂ 5 ਤੋਂ 6 ਰੌਂਦ ਇੱਥੇ ਫਾਇਰਿੰਗ ਕੀਤੀ ਗਈ ਹੈ, ਜੋ ਦੋ ਫਾਇਰ ਇਹਨਾਂ ਦੇ ਸ਼ੀਸ਼ੇ ਦੇ ਉੱਪਰ ਲੱਗੇ ਨੇ ਤੇ ਦੋ ਤਿੰਨ ਫਾਇਰ ਇਹਨਾਂ ਦੀ ਗੱਡੀ ਦੇ ਉੱਪਰ ਲੱਗੇ ਨੇ।
ਸਰ, ਅੱਜ ਡੀਆਈਪੀ
ਸਰ, ਰੰਜਿਸ਼ਨ ਮਾਮਲਾ ਲੱਗਦਾ ਹੈ?
ਹਾਂਜੀ,
ਰੰਜਿਸ਼ਨ ਮਾਮਲਾ ਲੱਗਦਾ ਜੀ ਇਹ?
ਇਹ ਹਜੇ ਤੱਕ ਜੀ ਕੋਈ ਕਲੈਰਿਟੀ ਨਹੀਂ ਹੈ, ਹਜੇ ਬਿਲਕੁਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਇਸ ਦੇ ਮਾਲਕ ਨੇ ਮੁਦਈ, ਉਹਨਾਂ ਤੋਂ ਹੀ ਪੁੱਛਗਿੱਛ ਕੀਤੀ ਜਾ ਰਹੀ, ਕਿਸੇ ਨਾਲ ਉਹਨਾਂ ਦੀ ਰੰਜਿਸ਼ ਜਾਂ ਕਿਸੇ ਤਰੀਕੇ ਦਾ, ਇਹ ਵੀ ਚੀਜ਼ ਹਜੇ ਤੱਕ ਕਲੀਅਰ ਨਹੀਂ ਕਰ ਸਕਦੇ ਕੁਛ ਵੀ।
ਸਰ, ਕਿੰਨੇ ਖੋਲ ਬਰਾਮਦ ਹੋਇਆ ਜੀ?
ਹਜੇ ਤੱਕ ਜੀ ਅਜੇ ਇੱਥੇ ਸਰਚ ਕਰ ਰਹੇ ਹਾਂ, ਸੋ ਜਦੋਂ ਸਰਚ ਪੂਰੀ ਹੋ ਜੂਗੀ ਉਸ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਹਾਂ ਕਿੰਨੇ ਕੋਲ।
ਸਰ, ਉਹ ਪਰਚੀਆਂ ਵੀ ਸੁੱਟ ਕੇ ਗਏ ਸੀ, ਕੀ ਪਰਚੀਆਂ 'ਚ ਕੀ ਹੈ ਜੀ?
ਇੱਕ ਇਹ ਪਰਚੀ ਵੀ ਮਿਲੀ ਹੈ ਜੀ, ਜਿਹਦੇ ਉੱਪਰ ਦੋ ਕਿਸੇ ਸ਼ਖਸ ਦਾ ਨਾਮ ਲਿਖਿਆ ਹੋਇਆ ਵਾ, ਤੇ ਇਹ ਵੀ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਆ ਕਿ ਇਹ ਕਿਸ ਤਰੀਕੇ ਨਾਲ ਇਸ ਵਾਰਦਾਤ ਦੇ ਨਾਲ ਇਸ ਚੀਜ਼ ਦਾ ਤਾਲੁਕ ਆ, ਉਹ ਵੀ ਹਜੇ ਕਲੀਅਰ ਕਰ ਰਹੇ ਹਾਂ।
ਸਰ, ਮਾਲਕ ਕਿੰਨੇ ਨੇ ਜੀ ਇਹਦੇ?
ਇਹ ਤਿੰਨ ਬੰਦਿਆਂ ਦੀ ਪਾਰਟਨਰਸ਼ਿਪ ਆ ਜੀ, ਅਲੱਗ-ਅਲੱਗ ਤਿੰਨ ਮਾਲਕ ਨੇ, ਜੋ ਇਹ ਰਾਇਲ ਲਿਮੋਜ਼ ਨਾਮ ਦੇ ਇਹਨਾਂ ਦੇ ਦੋ ਇੱਥੇ ਅਲੱਗ-ਅਲੱਗ ਜਗ੍ਹਾ ਦੋ ਸ਼ਾਪ ਨੇ।
ਸਰ, ਅੱਜ ਰਾਜਪਾਲ ਦਾ ਵੀ ਇੱਥੋਂ ਦੌਰਾ ਸੀ, ਲੰਘਣਾ ਸੀ ਕਿਤੇ, ਉਸ ਨਾਲ ਗੱਲ ਨਹੀਂ ਲੱਗੀ ਹੋਈ?
ਨਹੀਂ, ਉਸ ਦਾ ਕੋਈ ਤਾਲੁਕ ਨਹੀਂ ਲੱਗਦਾ।
ਠੀਕ ਹੈ ਸਰ, ਠੀਕ ਹੈ ਜੀ।
Thank you.
ਖੈਰ ਦੱਸ ਦਈਏ ਕਿ ਪੁਲਿਸ ਦਾ ਕਹਿਣਾ ਕਿ ਘਟਨਾ ਦੀ ਸੂਚਨਾ ਮਿਲਦੇ ਸਾਰ ਮੌਕੇ ਦੇ ਉੱਤੇ ਪਹੁੰਚੇ ਹਾਂ ਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ ਤੇ ਜਲਦ ਹੀ ਆਰੋਪੀਆਂ ਨੂੰ ਕਾਬੂ ਕੀਤਾ ਜਾਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।